ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸਭ ਤੋਂ ਪਹਿਲਾਂ ਤਾਂ ਸਿੱਧੂ ਦੇ ਮਾਤਾ ਪਿਤਾ ਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਬੜੀ ਹੀ ਖੁਸ਼ੀ ਦੀ ਗੱਲ ਹੈ। ਤੇ ਉਸ ਤੋਂ ਬਾਅਦ ਭੂਆ ਜਸਵਿੰਦਰ ਬਰਾੜ ਨੂੰ, ਉਹਨਾਂ ਨੇ ਉਹ ਗੀਤ ਵੀ ਗਾਇਆ ਸੀ ਵੀ ਤੂੰ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ ਜਾ। ਉਹਨਾਂ ਦੀ ਅਰਦਾਸ ਨੂੰ ਵੀ ਬੂਰ ਪੈ ਗਿਆ। ਭਾਵੇਂ ਉਹ ਉਹਨਾਂ ਦੀ ਬਣੀ ਹੋਈ ਭੂਆ ਹੈ, ਪਰ ਮਤਲਬ ਇੱਕ ਧੀ ਦਾ ਦਰਜਾ ਉਹਨਾਂ ਦੇ ਘਰ ਨੂੰ ਮਿਲ ਚੁੱਕਾ ਤੇ ਧੀਆਂ ਦੀ ਅਰਦਾਸ ਅਕਸਰ ਹੀ ਪੂਰੀ ਹੋ ਜਾਂਦੀ ਹੈ। ਤੇ ਸਿੱਧੂ ਨੂੰ ਚਾਹੁਣ ਵਾਲੇ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਜੀ। ਕਲਮ ਇੱਕ ਵਾਰ ਫੇਰ ਉੱਗ ਪਈ ਹੈ, ਭਾਵੇਂ ਉਹ ਨਿੱਕੇ ਰੂਪ ਚ ਆਈ ਹੈ। ਤੇ ਪ੍ਰਮਾਤਮਾ ਮਾਤਾ ਜੀ ਨੂੰ ਤੇ ਛੋਟੇ ਵੀਰ ਨੂੰ ਤੰਦਰੁਸਤੀਆਂ ਦੀ ਦਾਤ ਬਖਸ਼ੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਬੜੀ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਤੇ ਸਾਰਿਆਂ ਨੇ ਉਹਨਾਂ ਦੇ ਪਿਤਾ ਜੀ ਨੂੰ, ਸਿੱਧੂ ਬਾਈ ਦੇ ਪਿਤਾ ਜੀ ਨੂੰ, ਮਾਤਾ ਜੀ ਨੂੰ ਬਹੁਤ ਵਧਾਈਆਂ ਦਿੱਤੀਆਂ ਸਭ ਨੇ। ਖੁਸ਼ੀ ਸਭ ਨੂੰ ਹੈ, ਹਰ ਹਰ ਇੱਕ ਮੈਂਬਰ ਨੂੰ ਖੁਸ਼ੀ ਹੈ ਜਿਹੜਾ ਉਹਨੂੰ ਚਾਹੁਣ ਵਾਲਾ। ਤੇ ਇੱਥੇ ਮੈਨੂੰ ਨਾ ਇੱਕ ਬੜੀ ਵਧੀਆ ਗੱਲ ਲੱਗਦੀ, ਪਿਛਲੇ ਕੁਝ ਦਿਨਾਂ ਤੋਂ ਆਪਾਂ ਸੋਸ਼ਲ ਮੀਡੀਆ ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਸੀ। ਕੋਈ ਕਹਿੰਦਾ ਸੀ ਇਹ ਸੱਚ ਨਹੀਂ ਹੈ, ਕੋਈ ਕਹਿੰਦਾ ਸੀਗਾ ਕਿ ਐਵੇਂ ਨਹੀਂ ਹੋ ਸਕਦਾ, ਕੋਈ ਕਹਿੰਦਾ ਸੀ ਕਿ ਉਹਨਾਂ ਨੂੰ ਇਸ ਉਮਰ ਦੇ ਵਿੱਚ ਕੀ ਜ਼ਰੂਰਤ ਸੀ, ਹਨਾ। ਹਰ ਇੱਕ ਦੇ ਆਪਣੇ ਆਪਣੇ ਵਿਚਾਰ। ਤੇ ਮੇਰੇ ਮਨ 'ਚ ਕੀ ਉਪਜਦਾ ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਕੁਛ ਕੁ ਲੋਕ, ਹੁਣ ਮੈਂ ਇੱਥੇ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕੁਛ ਕੁ ਲੋਕ ਜਿਹੜੇ ਮਰਦ ਪ੍ਰਧਾਨ ਸਮਾਜ ਸੋਚ ਵਾਲੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸਿਰਫ ਮਰਦ ਪ੍ਰਧਾਨ ਸਮਾਜ ਹੀ ਹੋਣਾ ਚਾਹੀਦਾ, ਹਨਾ, ਉਹ ਸੋਚ ਵਾਲੇ ਲੋਕ ਸ਼ਾਇਦ ਮੇਰੀ ਗੱਲ ਨੂੰ ਨਾ ਸਮਝ ਸਕਣ। ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਦੇ ਪਰਿਵਾਰ ਨੇ, ਭਾਵੇਂ ਉਹ ਮਰਦ ਵਿਆਹੇ ਤੇ ਭਾਵੇਂ ਕੁਆਰੇ ਨੇ, ਉਹਨਾਂ ਨੂੰ ਮੇਰੀ ਗੱਲ ਸਮਝ ਆ ਜਾਏਗੀ। ਇਹ ਬੜੀ ਵੱਡੀ ਗੱਲ ਹੈ ਕਿ ਆਪਣਾ ਪੁੱਤਰ ਜਨਮਣਾ, ਫਿਰ ਉਹਨੂੰ ਪਾਲ ਪੋਸ ਕੇ ਵੱਡਾ ਕਰਨਾ, ਕਿਉਂਕਿ ਔਰਤ ਦੇ ਘਰ ਭਾਵੇਂ ਧੀ ਹੋਵੇ ਭਾਵੇਂ ਪੁੱਤ, ਜਦੋਂ ਜਨਮ ਲੈਂਦਾ ਬੱਚਾ ਉਦੋਂ ਔਰਤ ਦਾ ਦੁਬਾਰਾ ਜਨਮ ਹੋ ਜਾਂਦਾ ਇੱਕ ਤਰ੍ਹਾਂ ਨਾਲ। ਤੇ ਉਹਨੂੰ ਫਿਰ ਪਾਲ ਪੋਸ ਕੇ ਵੱਡਾ ਕਰਨਾ ਤੇ ਵੱਡਾ ਵੀ ਸਿੱਧੂ ਬਾਈ ਵਾਂਗ ਕਰਨਾ, ਤੇ ਫਿਰ ਉਹਦੀ ਇੰਨੀ ਜ਼ਿਆਦਾ ਚੜ੍ਹਤ ਹੋਣੀ, ਉਹਨੂੰ ਚਾਹੁਣ ਵਾਲੇ ਇੰਨੇ ਹੋਣਾ, ਤੇ ਮੌਤ ਆਪਾਂ ਨੂੰ ਪਤਾ ਹੀ ਆ ਨਾ ਕਿੱਦਾਂ ਕਿੱਦਾਂ ਦਾ ਹੋਇਆ ਉਹਨਾਂ ਦਾ। ਤੇ ਇਹ ਸਾਰਾ ਕੁਝ ਸਹਿਣ ਕਰਨਾ ਇੱਕ ਔਰਤ ਵੱਲੋਂ, ਇੱਕ ਮਾਂ ਵੱਲੋਂ, ਬਿਲਕੁਲ ਟੁੱਟ ਜਾਣ ਤੋਂ ਬਾਅਦ ਵੱਡਾ ਜਿਗਰਾ ਕਰਕੇ ਉੱਠਣਾ, ਤੇ ਉਹ ਵੀ ਇਸ ਉਮਰ ਦੇ ਵਿੱਚ, ਇਹ ਬੜੀ ਵੱਡੀ ਇੱਕ ਮਿਸਾਲ ਹੈ। ਜਦੋਂ ਆਪਾਂ ਕੋਈ ਗੱਲ ਕਰਦੇ ਹਾਂ ਇਤਿਹਾਸ 'ਚੋਂ ਕਿਸੇ ਨੂੰ ਹਵਾਲਾ ਦਈਏ ਨਾ, ਤੇ ਅਗਲਾ ਕਹਿੰਦਾ ਨਹੀਂ ਜੀ ਉਹ ਤੇ ਪੁਰਾਣੀਆਂ ਗੱਲਾਂ ਜੀ, ਉਹ ਤੇ ਗੁਰੂਆਂ ਪੀਰਾਂ ਨਾਲ ਜੁੜੇ ਹੋਏ ਲੋਕ ਸੀ, ਉਹ ਔਰਤਾਂ ਸੀਗੀਆਂ ਜਿਹੜੀਆਂ ਇੰਨੀਆਂ ਸਿਰੜੀ ਸੀ, ਹੁਣ ਨਹੀਂ ਕੋਈ ਹੁੰਦਾ। ਤੇ ਹੁਣ ਇਹ ਕਲਯੁੱਗ ਦੀ ਐਗਜ਼ਾਮਪਲ ਹੈ ਮਾਤਾ ਚਰਨ ਕੌਰ ਜੀ। ਮੈਨੂੰ ਤਾਂ ਬਹੁਤ ਇਹ ਗੱਲ ਇਹੀ, ਮੈਂ ਇੰਨੇ ਦਿਨ ਜਦੋਂ ਪਿੱਛੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਵਾਇਰਲ ਹੋ ਰਿਹਾ ਸੀ ਤੇ ਮੈਂ ਕੋਈ ਵੀਡੀਓ ਤਾਂ ਨਹੀਂ ਪਾਈ, ਕਿਉਂਕਿ ਮੇਰੇ ਮਾਈਂਡ 'ਚ ਇਹੀ ਚੱਲੀ ਜਾ ਰਿਹਾ ਸੀ ਕਿ ਕਿੰਨਾ ਵੱਡਾ ਹੌਸਲਾ ਕੀਤਾ ਉਹਨਾਂ ਨੇ ਦੁਬਾਰਾ ਤੋਂ ਆਪਣੇ ਆਪ ਨੂੰ ਜੋੜਨ ਲਈ। ਇੱਕ ਉਹਨਾਂ ਨੇ ਕਦਮ ਪੁੱਟਿਆ ਵੀ ਸ਼ਾਇਦ ਪਰਮਾਤਮਾ ਮੇਰੀ ਝੋਲੀ ਭਰ ਦੇਵੇ, ਤੇ ਚਲੋ ਵਾਹਿਗੁਰੂ ਨੇ ਸੁਣੀ ਉਹਨਾਂ ਦੀ ਅਰਦਾਸ। ਤੇ ਔਰਤ ਜਿਹੜੇ ਜਿਹੜੇ ਲੋਕ ਕਹਿੰਦੇ ਨੇ, ਮੈਂ ਸਪੈਸ਼ਲੀ ਉਹਨਾਂ ਲਈ ਕਹਿ ਰਹੀ ਹਾਂ, ਜਿਹੜੇ ਲੋਕ ਕਹਿੰਦੇ ਨੇ ਕਿ ਔਰਤ ਸਟਰੋਂਗ ਨਹੀਂ ਹੁੰਦੀ, ਤਾਕਤਵਰ ਨਹੀਂ ਹੁੰਦੀ, ਇਹ ਗੱਲਾਂ ਹੀ ਨੇ, ਉਹਨਾਂ ਲਈ ਇਹ ਮਾਤਾ ਜੀ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਹੈ ਕਿ ਹਾਂ, ਉਦਾਹਰਣ ਹੈ ਇੱਕ ਕਿ ਔਰਤ ਸਟਰੋਂਗ ਹੁੰਦੀ ਹੈ, ਔਰਤ ਪੁੱਤ ਤੋਰ ਕੇ ਵੀ ਟੁੱਟ ਕੇ ਦੁਬਾਰਾ ਜੁੜ ਜਾਂਦੀ ਹੈ। ਇਹ ਚਲੋ ਵਾਹਿਗੁਰੂ ਦੀ ਕਿਰਪਾ ਹੋਈ ਹੈ, ਬੜੀ ਖੁਸ਼ੀ ਦੀ ਗੱਲ ਹੈ, ਹਨਾ। ਤੇ ਪਰ ਜਦੋਂ ਉਹਨਾਂ ਨੇ ਇਹ ਰਿਸਕ ਲਿਆ ਸੀ, ਉਦੋਂ ਥੋੜ੍ਹੀ ਉਹਨਾਂ ਨੂੰ ਪਤਾ ਸੀ ਵੀ ਪੁੱਤ ਹੀ ਹੋਏਗਾ। ਉਦੋਂ ਤਾਂ ਉਹਨਾਂ ਨੂੰ ਇਹ ਸੀ ਜੇ ਪੁੱਤ ਧੀ ਜੋ ਵੀ ਪਰਮਾਤਮਾ ਦੇ ਦੇਗਾ। ਉਹਨਾਂ ਨੇ ਇੱਕ ਪਰਮਾਤਮਾ ਤੇ ਆਸ ਰੱਖ ਕੇ, ਹਨਾ, ਇਹ ਕਦਮ ਪੁੱਟਿਆ ਹੋਏਗਾ। ਸਭ ਤੋਂ ਵੱਡੀ ਗੱਲ ਹੈ ਇਸ ਉਮਰ ਦੇ ਵਿੱਚ। ਤੇ ਹੁਣ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਿੱਧੂ ਬਾਈ ਜਿਉਂਦਾ ਵੀ ਚੰਗੇ ਸੁਨੇਹੇ ਦਿੰਦਾ ਸੀ, ਜਦੋਂ ਚਲਾ ਗਿਆ ਉਦੋਂ ਵੀ, ਤੇ ਹੁਣ ਉਹਨਾਂ ਦਾ ਛੋਟਾ ਬਾਈ ਆ ਗਿਆ, ਛੋਟਾ ਭਰਾ ਆ ਗਿਆ, ਹੁਣ ਵੀ ਸੁਨੇਹੇ ਉਥੋਂ ਚੰਗੇ ਹੀ ਆਉਂਦੇ ਰਹਿਣਗੇ, ਕਿਉਂਕਿ ਅੰਕਲ ਜੀ ਨੇ ਇਹੀ ਕਿਹਾ ਹੈ ਕਿ ਉਹਨਾਂ ਦੇ ਚਾਹਣ ਵਾਲਿਆਂ ਨੂੰ ਨੂੰ ਸਿੱਧੂ ਦੇ ਚਾਹਣ ਵਾਲਿਆਂ ਨੂੰ ਬਹੁਤ-ਬਹੁਤ ਵਧਾਈਆਂ, ਹਨਾ। ਤੇ ਕਿੱਡੀ ਖੁਸ਼ੀ ਦੀ ਗੱਲ ਹੈ, ਉਹਨਾਂ ਨੇ ਇੱਕ ਪਰਿਵਾਰ ਮੰਨਿਆ ਸਾਰਿਆਂ ਨੂੰ ਤੇ ਵਧਾਈਆਂ ਦਿੱਤੀਆਂ ਸਾਰਿਆਂ ਨੂੰ। ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਵਧਾਈਆਂ। ਜਿਹੜੀ ਗੱਲ ਮੈਂ ਮਾਤਾ ਜੀ ਬਾਰੇ ਕੀਤੀ ਹੈ, ਜੇ ਤੁਸੀਂ ਸਹਿਮਤ ਹੋ ਤਾਂ ਜ਼ਰੂਰ ਮੈਨੂੰ ਦੱਸਣਾ। ਮੈਂ ਆਪਣੀ ਤੁੱਛ ਜਿਹੀ ਸਮਝ ਅਨੁਸਾਰ ਇਹ ਗੱਲ ਕੀਤੀ ਹੈ। ਧੰਨਵਾਦ ਜੀ।